ਕੀ ਜਿਹੜਾ ਐਕਸ਼ਨ ਜਿਹੜਾ ਵੇਖਿਆ ਮਿਲਿਆ, ਹਾਈ ਕੋਰਟ ਵੱਲੋਂ ਪਹਿਲਾਂ ਵੀ ਕਹਿੰਦੇ ਨੋਟਿਸ ਕੱਢ ਦਿੱਤੇ ਗਏ ਸੀ।
ਨਾ ਨਾ, ਕੋਈ ਨੋਟਿਸ ਨਹੀਂ ਕੱਢਿਆ ਸਾਨੂੰ, ਕੋਈ ਨੋਟਿਸ ਨਹੀਂ ਦਿੱਤਾ ਗਿਆ। ਇਹ ਬਿਲਕੁਲ ਗਲਤ ਕਰਦੇ ਪਏ, ਨਜਾਇਜ਼ ਕਰਦੇ।
ਤੇ ਇਹ ਪਹਿਲਾਂ ਸੁੱਤੇ ਹੁੰਦੇ ਆ, ਇਹ ਪਹਿਲਾਂ ਸੁੱਤੇ ਹੁੰਦੇ ਅਫਸਰ ਵੀ ਵਿੱਚ ਸਭ ਮਿਲੇ ਸਭ, ਜਦੋਂ ਲੋਕਾਂ ਦਾ ਨੁਕਸਾਨ ਹੋ ਜਾਂਦਾ ਔਰ ਉਹ ਆ ਜਾਂਦੇ ਆ।
ਨੋਟਿਸ ਵੀ ਨਹੀਂ ਕੀਤਾ ਹੈਗਾ, ਸਾਡੇ ਪਾਈਪ ਪਏ ਆ ਵਿੱਚ। ਇਹ ਗੱਲ ਪਹਿਲੇ ਦਿਨ ਦੱਸਣੀ ਚਾਹੀਦੀ ਹੈ ਕਿ ਇਹ ਚੀਜ਼ ਤੁਸੀਂ ਨਹੀਂ ਕਰ ਸਕਦੇ ਇੱਥੇ। ਉਦੋਂ ਸਰਕਾਰਾਂ ਕਿੱਥੇ ਜਾਂਦੀਆਂ?
ਇਹਨਾਂ ਲੋਕਾਂ ਨੇ ਕਹਿਤਾ ਜੀ ਕਿ ਜੀਵਨ ਜੋਤ ਨੇ ਸ਼ੈਲਟਰ ਦਿੱਤੀ ਆ ਤੇ ਲੋਕੀ ਜਨਤਾ ਐਮਐਲਏ ਸਹਾਰੇ ਬਹਿ ਗਈ ਕਿ ਕੋਈ ਗੱਲ ਨਹੀਂ, ਨਹੀਂ ਟੁੱਟਣ ਦੇਗੀ। ਤੇ ਇਹ ਇੰਨਾ ਹੁਣ ਨਾ ਤਾਂ ਐਮਐਲਏ ਇੱਥੇ ਆ ਰਹੀ, ਫੋਨ ਕਰ ਰਹੀ ਹੈ ਆਪਾਂ ਲੋਕ ਉਹਨਾਂ ਨੂੰ ਕਿ ਇੱਥੇ ਆ ਕੇ ਬਚਾਓ।
ਮਾੜਾ ਜਿਹਾ ਦੱਸਦੇ ਤਾਂ ਸਹੀ, ਅਸੀਂ ਆਪੋ ਨਾਲ ਬੰਦੋਬਸਤ ਕਰ ਲੈਂਦੇ ਵਕਤਾਂ।
ਨੋਟਿਸ ਨੋਟਿਸ ਕੱਢ
ਆਏ ਆ ਸਰ, ਆਏ ਆ, ਨੋਟਿਸ ਤੇ ਆਏ ਆ। ਹਾਂਜੀ ਹਾਂਜੀ, ਮੰਨਦੇ ਆ।
ਇਹ ਤਾਂ ਗੁੰਡਾਗਰਦੀ ਆ, ਪੈਸੇ ਖਾਣ ਦੇ। ਫਿਰ ਜਦੋਂ ਬੰਦੇ ਸੀ ਉਦੋਂ ਪੈਸੇ ਲੈ ਕੇ ਜਾਂਦੇ ਸੀ, ਉਦੋਂ ਰੋਕਦੇ।
ਜਿਹਨੂੰ ਵੀ ਅਸੀਂ ਪੁੱਛ ਰਹੇ, ਉਹ ਕਹਿੰਦੇ ਕਿ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਕੋਈ ਨੋਟਿਸ ਕੱਢੀ ਗਈ।
ਮੈਂ ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਤੁਹਾਨੂੰ ਚੌਦਾਂ ਤਰੀਕ ਤੋਂ ਮੁਨਾਦੀ ਕਰਾ ਰਹੇ ਹਾਂ।
ਪੈ- ਆਏ ਪੈਸੇ ਲੈ ਕੇ ਗਾਂਹ ਗਏ, ਮੈਂ ਸਾਰੇ ਸਸਪੈਂਡ ਹੋਣ।
ਕੀ ਕਹਿ ਰਹੇ? ਪੈਸੇ ਦਿੱਤੇ?
ਨਾ, ਨਾ।
ਗਲਤ ਕੰਮ ਠੀਕ ਕਰਵਾਉਣ ਲਈ ਪੈਸੇ ਦਿੱਤੇ।
ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੇ ਵਿੱਚ ਜਿੰਨੇ ਨਜਾਇਜ਼ ਕਬਜ਼ੇ ਹੋਏ ਨੇ ਘਰਾਂ ਦੇ ਬਾਹਰ, ਅੱਜ ਉਹਨਾਂ ਦੇ ਹਾਈ ਕੋਰਟ ਦੇ ਵੱਲੋਂ ਆਰਡਰ ਦਿੱਤਾ ਗਿਆ ਸੀ ਉਹਨਾਂ ਨੂੰ ਢਾਉਣ ਦਾ। ਤੇ ਅੱਜ ਉਹ ਵੇਖ ਸਕਦੇ ਹੋ ਕਿ ਨਿਊ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਅਤੇ ਹੋਰ ਕੁਝ ਟੀਮਾਂ ਪਹੁੰਚੀਆਂ ਹੋਈਆਂ ਨੇ ਤੇ ਨਾਲ ਪੁਲਿਸ ਪ੍ਰਸ਼ਾਸਨ ਕਿ ਜਿਹੜਾ ਸਥਿਤੀ ਨਾ ਖਰਾਬ ਕੀਤੀ, ਉਸ ਨੂੰ ਕੰਟਰੋਲ ਰੱਖਿਆ ਜਾਵੇ। ਤੇ ਦੇਖ ਸਕਦੇ ਹੋ ਤਸਵੀਰਾਂ ਕਿ ਸਾਰੇ ਅਧਿਕਾਰੀ ਪਹੁੰਚ ਚੁੱਕੇ ਨੇ ਤੇ ਹੁਣ ਜਿਹੜੀ ਆ ਕਾਰਵਾਈ ਦੀ ਜਿਹੜੀ ਕਰੇਮੀ ਚਾਲੂ ਕਰ ਦਿੱਤੀ ਗਈ। ਪ- ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਾ, ਕਮਾਂਡੋ ਫੋਰਸ ਪਹੁੰਚ ਚੁੱਕੀਆਂ ਨੇ, ਨਗਰ ਨਿਗਮ ਦੇ ਅਧਿਕਾਰੀ ਪਹੁੰਚ ਚੁੱਕੇ ਨੇ, ਕਾਰਪੋਰੇਸ਼ਨ ਤੇ ਪਹੁੰਚ ਚੁੱਕੇ ਨੇ, ਉੱਚ ਅਧਿਕਾਰੀ ਪਹੁੰਚੇ ਹੋਏ ਨੇ ਤੇ ਹੁਣ ਜਿਹੜੀ ਕਿ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਤਸਵੀਰਾਂ ਕਿ ਜਿੰਨੇ ਵੀ ਘਰਾਂ ਦੇ ਬਾਹਰ ਜਿਹੜੇ ਥੜੇ ਹੈਗੇ ਨੇ, ਉਹਨਾਂ ਨੂੰ ਢਾਉਣ ਦੇ ਜਿਹੜੇ ਆਰਡਰ ਦਿੱਤੇ ਗਏ ਨੇ। ਦੇਖ ਸਕਦੇ ਹੋ ਕਿ ਇਹ ਜਿੰਨੇ ਇੱਥੇ ਜਾਂ ਫੈਕਟਰੀ ਹੋਵੇ ਜਾਂ ਕੋਈ ਸੈਂਟਰ ਬਣੇ ਹੋਏ ਨੇ ਜਾਂ ਘਰਾਂ ਦੇ ਬਾਹਰ ਜਿੰਨੀ ਗੈਦਰੀ ਵਧੀ ਹੋਈ ਹੈ, ਨਜਾਇਜ਼ ਕਬਜ਼ੇ ਹੈਗੇ ਨੇ, ਅੱਜ ਕਹਿ ਸਕਦੇ ਕਿ ਵੱਡਾ ਐਕਸ਼ਨ ਜਿਹੜਾ ਕੀਤਾ ਜਾ ਰਿਹਾ ਵਾ। ਕਈ ਲੋਕ ਬਹਿਸਦੇ ਵੀ ਨਜ਼ਰ ਆ ਰਹੇ ਨੇ, ਪਰ ਉਨੱਤੀ ਤਰੀਕ ਤੱਕ ਇਹ ਚੀਜ਼ਾਂ ਹਟਾਉਣ ਦਾ ਜਿਹੜਾ ਆਰਡਰ ਦੇ ਦਿੱਤਾ ਗਿਆ ਵਾ। ਆ ਦੇਖ ਸਕਦੇ ਹੋ ਕਿ ਅੱਜ ਵੱਡਾ ਐਕਸ਼ਨ ਜਿਹੜਾ ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਆ ਜਿਹੜੇ ਵਾਅਦੇ ਕੀਤੇ ਗਏ ਨੇ ਉਹਨਾਂ ਨੂੰ ਢਾਉਣ ਦਾ ਆਰਡਰ ਦਿੱਤਾ ਗਿਆ, ਕਿਉਂਕਿ ਬੜੀਆਂ ਸ਼ਿਕਾਇਤਾਂ ਸੀ ਤੇ ਉਸ ਤੋਂ ਬਾਅਦ ਅੱਜ ਐਕਸ਼ਨ ਦੇ ਵਿੱਚ ਅਧਿਕਾਰੀ ਲੱਗ ਰਹੇ ਨੇ। ਆ ਦੇਖ ਸਕਦੇ ਹੋ ਕਿ ਨਾਲ ਆਰਡਰ ਦੀਆਂ ਕਾਪੀਆਂ ਫੜੀਆਂ ਹੋਈਆਂ ਨੇ ਤੇ ਆ ਜਿੰਨਾ ਵਾਧਾ ਹੋਇਆ ਇਹ ਸਾਰਾ ਵਾਧੇ ਨੂੰ ਢਾਉਣ ਦੇ ਜਿਹੜੇ ਆਰਡਰ ਦੇ ਦਿੱਤੇ ਗਏ ਨੇ ਤੇ ਵੱਡੀ ਗਿਣਤੀ ਦੇ ਵਿੱਚ ਅਧਿਕਾਰੀ ਪਹੁੰਚੇ ਹੋਏ ਨੇ, ਕਿਉਂਕਿ ਪਹਿਲਾਂ ਵੀ ਲੋਕਾਂ ਨੂੰ ਕਈ ਵਾਰ ਨੋਟਿਸ ਦੇ ਚੁੱਕੇ ਨੇ, ਇਹ ਅਧਿਕਾਰੀ ਦੱਸ ਰਹੇ ਨੇ। ਤੇ ਹੁਣ ਜਿਹੜਾ ਵੱਡਾ ਐਕਸ਼ਨ ਜਿਹੜਾ ਅਧਿਕਾਰੀਆਂ ਦਾ ਦੇਖਣ ਨੂੰ ਮਿਲਦਾ ਪਿਆ ਕਿ ਜਿੰਨੀਆਂ ਕਬਜ਼ੇ ਨੇ, ਆਹ ਦੇਖ ਸਕਦੇ ਹੋ, ਆਹ ਗੇਟ ਲੱਗੇ ਹੋਏ ਨਜਾਇਜ਼ ਗਰਿੱਲਾਂ ਲੱਗੀਆਂ ਹੋਈਆਂ ਸਨ। ਆਹ ਦੇਖ ਸਕਦੇ ਹੋ, ਆਹ ਗਰਿੱਲਾਂ ਇੱਕ ਕਰ ਦਿੱਤੀ ਗਏ ਨੇ। ਆ ਦੇਖ ਆ ਦੇਖ ਸਕਦੇ ਹੋ ਕਿ ਜਿੰਨੀਆਂ ਗ੍ਰਿਲਾਂ ਲੱਗੀਆਂ ਹੋਈਆਂ ਸਨ, ਨਜਾਇਜ਼ ਕਬਜ਼ੇ ਉਹ ਢਾਹ ਦਿੱਤੇ ਗਏ ਨੇ ਤੇ ਵੱਡਾ ਐਕਸ਼ਨ ਅਧਿਕਾਰੀਆਂ ਦਾ ਦੇਖਣ ਨੂੰ ਮਿਲਦਾ ਨਜ਼ਰ ਆ ਰਿਹਾ, ਕਿਉਂਕਿ ਕਿਉਂਕਿ ਸਥਿਤੀ ਨੂੰ ਕੰਟਰੋਲ ਵੀ ਰੱਖਿਆ ਜਾਵੇ, ਇਹ ਜਿਹੜੀ ਬਾਰ-ਬਾਰ ਅਪੀਲ ਕੀਤੀ ਜਾ ਰਹੀ ਆ। ਤੇ ਅਧਿਕਾਰੀ ਪਹੁੰਚੇ ਹੋਏ ਨੇ ਤੇ ਉੱਤੇ ਅਧਿਕਾਰੀਆਂ ਦੇ ਵੱਲੋਂ ਕਾਰਵਾਈ ਜਿਹੜੀ ਸਖਤ ਕੀਤੀ ਜਾ ਰਹੀ ਆ ਤੇ ਜਿੰਨੇ ਨਜਾਇਜ਼ ਕਬਜ਼ੇ ਨੇ ਉਹ ਸਾਰੇ ਉਠਾ ਦਿੱਤੇ ਗਏ ਨੇ। ਤਾਂ ਗਰਿੱਲਾਂ ਜਿੰਨੀਆਂ ਵਾਧਾ ਹੋਇਆ ਸਨ ਤੇ ਜਿਹੜੇ ਹੁਣ ਜਿਹੜੇ ਘਰ ਹੈਗੇ ਨੇ ਤੇ ਹੁਣ ਜੇਸੀਬੀ ਦੇ ਨਾਲ ਇਹ ਕਬਜ਼ੇ ਸਾਰੇ ਹਟਾ ਦਿੱਤੇ ਗਏ। ਦੇਖ ਸਕਦੇ ਹੋ ਕਿ ਕਿੰਨੇ ਕਿੰਨੇ ਵਾਧੇ ਕੀਤੇ ਹੋਏ ਨੇ। ਇਹਨਾਂ ਸਰਕਾਰੀ ਜਗ੍ਹਾ ਨੂੰ ਮੱਲਿਆ ਹੋਇਆ, ਉਹਨਾਂ ਨੂੰ ਵੇਖਦੇ ਹੋਇਆਂ ਅਧਿਕਾਰੀ ਜਿਹੜੇ ਐਕਸ਼ਨ 'ਚ ਲੱਗ ਰਹੇ ਨੇ ਅੱਜ। ਆ ਦੇਖ ਸਕਦੇ ਹੋ ਕਿ ਆ ਗਰਿੱਲਾਂ ਆ ਜਿੰਨੀਆਂ ਲੱਗੀਆਂ ਹੋਈਆਂ ਨੇ, ਕੈਮਰਾ ਪਰਸਨ ਕਹੂੰਗਾ ਇਹ ਸਾਰੀਆਂ ਦਿਖਾਈ, ਸਾਰੀਆਂ ਤੋੜੀਆਂ ਜਾਣਗੀਆਂ, ਕਿਉਂਕਿ ਪਹਿਲਾਂ ਵੀ ਇੱਕ ਨਹੀਂ ਦੋ ਵਾਰੀ ਜਿਹੜੇ ਇਹਨਾਂ ਨੂੰ ਨੋਟਿਸ ਕੱਢੇ ਗਏ ਸੀ ਲੋਕਾਂ ਨੂੰ, ਪਰ ਪਬਲਿਕ ਦੇ ਵੱਲੋਂ ਢਿੱਲ ਕੀਤੀ ਗਈ ਸੀ। ਤੇ ਹੁਣ ਅਤੋੜ ਜਿਹੜੇ ਨਜਾਇਜ਼ ਕਬਜ਼ੇ ਹੈਗੇ ਨੇ ਗਰਿੱਲਾਂ ਦੇ, ਲੋਕਾਂ ਨੇ ਘਰਾਂ ਦੇ ਬਾਹਰ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜਾ ਵਧਾਏ ਹੋਏ ਨੇ ਉਹਨਾਂ ਨੇ। ਤੇ ਹੁਣ ਬੈਲ ਖੜਕਾ ਕੇ ਪਹਿਲਾਂ ਉਹਨਾਂ ਨੂੰ ਦੱਸਿਆ ਜਾ ਰਿਹਾ ਤੇ ਜਿਹੜੇ ਕੀਤਾ ਜਾ ਰਿਹਾ, ਪਰ ਆ ਦੇਖ ਸਕਦੇ ਹੋ ਕਿ ਇਹ ਚੀਜ਼ਾਂ ਆ ਜਿਹੜੀਆਂ ਵਾਅਦੇ ਕੀਤੇ ਹੋਏ ਨੇ, ਅੱਜ ਇਹ ਵਾਅਦੇ ਅਨੁਸਾਰ ਹਟਾਏ ਜਾਣਗੇ, ਕਿਉਂਕਿ ਪਹਿਲਾਂ ਵੀ ਨਿਊ ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਢਾਏ ਜਾਣ, ਪਰ ਉਦੋਂ ਸੀਰੀਅਸਲੀ ਲੋਕਾਂ ਨੇ ਲਿੱਤਾ, ਪਰ ਅੱਜ ਐਕਸ਼ਨ ਦੇ ਵਿੱਚ ਅਧਿਕਾਰੀ ਲੱਗ ਰਹੇ ਨੇ। ਵੱਡਾ ਐਕਸ਼ਨ ਜਿਹੜਾ ਕੀਤਾ ਜਾ ਰਿਹਾ, ਨਾਲ ਟੀਮਾਂ ਪਹੁੰਚੀਆਂ, ਉੱਚ ਅਧਿਕਾਰੀ ਪਹੁੰਚੇ ਹੋਏ ਨੇ, ਉਹਨਾਂ ਦੀ ਅਗਵਾਈ ਦੇ ਹੇਠ ਇਹ ਸਾਰੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਆ, ਕਿਉਂਕਿ ਕਈ ਲੋਕ ਬਹਿਸ ਦੇ ਵੀ ਨਜ਼ਰ ਆ ਰਹੇ ਨੇ। ਉੱਚ ਅਧਿਕਾਰੀ ਪਹੁੰਚੇ ਨੇ, ਬੈਲ ਮਾਰੀ ਜਾ ਰਹੀ ਹੈ। ਇਹ ਸਰ, ਇਹ ਪ੍ਰੋਸੀਜਰ ਜਿਹੜਾ ਵਾ, ਕਿਉਂਕਿ ਕਦੋਂ ਦੇ ਆਰਡਰ, ਕਿੰਨੀ ਵਾਰੀ ਇਹਨਾਂ ਨੂੰ ਪਹਿਲਾਂ ਨੋਟਿਸ ਕੱਢਿਆ ਗਿਆ ਜੀ? ਸਭ ਤੋਂ ਪਹਿਲਾਂ ਆਪਣੇ ਬਾਰੇ ਦੱਸ।
ਆ ਚੌਦਾਂ ਤਰੀਕ ਦੇ ਅਸੀਂ ਲਗਾਤਾਰ ਮੁਨਾਦੀ ਕਰ ਰਹੇ ਹਾਂ। ਪਬਲਿਕ ਨੋਟਿਸ ਇੱਥੇ ਚਿਪਕਾਏ ਹੋਏ ਨੇ, ਘਰੇ ਘਰੇ ਜਾ ਕੇ ਇਕੱਲੇ ਇਕੱਲੇ ਐਸੋਸੀਏਸ਼ਨਾਂ ਨਾਲ ਮੀਟਿੰਗ ਕਰਕੇ ਵੀ ਇਹਨਾਂ ਨੂੰ ਦੱਸ ਰਹੇ ਹਾਂ ਕਿ ਜੀ ਐਨਕਰੋਚਮੈਂਟਾਂ ਤੁਸੀਂ ਇਹਦੀਆਂ ਰਿਮੂਵ ਕਰ ਦਿਓ, but they are not listening.
ਪਰ ਲੋਕ ਸੁਣਦੇ ਨਹੀਂ ਪਏ ਸਰ।
ਗਰਿੱਲਾਂ ਬਹੁਤ ਲੋਕਾਂ ਨੇ ਲਾਤੀਆਂ, ਲੇਕਿਨ ਜਿਹੜੀ ਪਰਮਾਨੈਂਟ ਇੰਕਰੋਚਮੈਂਟ ਹੈ, ਥੜੇ ਨੇ ਜਿਵੇਂ, ਉਹ ਨਹੀਂ ਹਟਾ ਰਹੇ। ਹਾਂ,
ਪਰ ਹੁਣ ਇਹ ਕਹਿੰਦੇ ਕਈ ਲੋਕ ਕਈ ਲੋਕ ਬਹਿਸ ਦੇ ਵੀ ਨਜ਼ਰ ਆ ਰਹੇ ਆ।
ਨਹੀਂ, ਜਿਹੜੇ ਬਹਿਸ ਰਹੇ ਨੇ ਉਹ ਅਬਸਟਰਕਟ ਕਰ ਰਹੇ ਨੇ, ਅਸੀਂ ਅਬਸਟਰਕਸ਼ਨ ਨਹੀਂ ਕ੍ਰੀਏਟ ਹੋਣ ਦੇਣੀ। ਉਹਦੇ ਵਾਸਤੇ ਸਾਡੇ ਕੋਲ ਨਹੀਂ ਨਹੀਂ ਸਾਡੇ ਕੋਲ ਪੁਲਿਸ ਫੋਰਸ ਹੈਗੀ ਹੈ, ਸਾਡੇ ਕੋਲ ਡਿਊਟੀ ਮੈਜਿਸਟ੍ਰੇਟ ਹੈਗੇ ਨੇ, ਠੀਕ ਹੈ, ਤੇ ਇਸ ਕਰਕੇ ਸਾਨੂੰ ਅਸੀਂ ਅਬਸਟਰਕਸ਼ਨ ਵਾਲਾ ਕੋਈ ਇਸ਼ੂ ਨਹੀਂ ਹੈਗਾ।
ਪਹਿਲਾਂ ਕਾਫੀ ਚਿਰ ਤੋਂ ਸਾਡੇ ਉਦੋਂ ਨਹੀਂ ਇਹਨਾਂ ਨੇ ਕਾਰਵਾਈ
ਅਸੀਂ ਕੋਰਟ ਦੇ ਆਰਡਰ ਦੀ ਕੰਪਲਾਈਂਸ ਕਰ ਰਹੇ ਹਾਂ।
ਕੀਤੀ। ਲਾਸਟ ਕਦੋਂ ਤੱਕ ਇਹ ਹੈਗੀ ਹੈ ਜੀ?
ਉਨੱਤੀ ਸੱਤ ਤੱਕ ਤਾਂ ਅਸੀਂ ਆਪਣਾ ਐਫੀਡੇਵਿਟ ਫਾਈਲ ਕਰਨਾ ਨਾ ਜੀ ਕੰਪਲਾਈਂਸ ਕਰਕੇ।
ਤੇ ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਹੋਏ ਨੇ?
ਇੱਥੇ ਸਾਰੇ ਨੇ ਜੀ, ਐਕਸੀਅਨ ਐਸ, ਮੈਂ ਖੁਦ ਹੈਗਾ, ਜੇਈ, ਐਸਡੀਓ, ਬੇਲਦਾਰ, Sewerman, everybody is here, electrician.
ਕੋਈ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਸਾਡੇ ਮਾਧਿਅਮ ਰਾਹੀਂ?
ਲੋਕਾਂ ਨੂੰ ਅਪੀਲ ਹੈ ਵੀ ਆਪਣੇ ਆਪ ਕਰ ਲੈਣਾ, ਨੂੰ ਚੱਕ ਲੈ ਯਾਰ ਇੱਥੋਂ ਮੋਟਰਸਾਈਕਲ ਵਗੈਰਾ ਆਪਣਾ।
ਇਹ ਬਿਲਕੁਲ ਜੀ, ਇਹ ਪਹਿਲਾਂ ਹੀ
ਸਰਦਾਰ ਜੀ, ਆਮ ਬੰਦੇ ਨੂੰ ਵੀ ਲੈ ਲਿਆ ਕਰੋ ਡਿਊਟੀ, ਇਹ ਸਭ ਅਫਸਰ ਦੀ ਲਾਣੀ ਹੁੰਦੀ ਸੀ ਕਿ ਇਹ ਪਹਿਲਾਂ ਸੁੱਤੇ ਹੁੰਦੇ ਆ, ਇਹ ਪਹਿਲਾਂ ਸੁੱਤੇ ਹੁੰਦੇ ਅਫਸਰ ਵੀ ਵਿੱਚ ਸਭ ਮਿਲੇ ਸਭ, ਜਦੋਂ ਸ- ਲੋਕਾਂ ਦਾ ਨੁਕਸਾਨ ਹੋ ਜਾਂਦਾ ਉਰੋਂ ਆ ਜਾਂਦੇ ਆ।
ਤੁਹਾਡੀ ਤੁਹਾਡਾ ਘਰ ਹੈ ਜੀ?
ਸਾਰੇ ਘਰ ਮੇਰੇ ਹੀ ਆ।
ਕੀ ਕੀ
ਅਫਸਰ ਸੁੱਤੇ ਹੁੰਦੇ ਆ? ਪਹਿਲਾਂ ਤਾਂ ਏਸੀ ਤੋਂ ਨਿਕਲਦੇ ਆ, ਪਹਿਲਾਂ ਆਪਣੇ ਕਮਰਿਆਂ ਚੋਂ ਨਹੀਂ ਨਿਕਲਦੇ।
ਕੀ ਗੱਲ ਹੋਈ ਹੈ? ਆਫੀਸਰ ਆਇਆ ਜੀ ਤੇ
ਇਹ ਤਮਾਸ਼ਾ ਹੋ ਰਿਹਾ, ਸਾਰਾ ਤਮਾਸ਼ਾ ਹੋ ਰਿਹਾ।
ਭਾਜੀ, ਹਾਈ ਕੋਰਟ ਦੇ ਆਰਡਰ ਕਰਕੇ ਇਹ ਆਏ ਆ ਤੇ ਕਾਫੀ ਪੁਰਾਣਾ ਕੇਸ ਸੀ, ਜਿਹਦੇ ਕਰਕੇ ਜਲਦੀ ਫੈਸਲਾ ਮਿਲ ਗਿਆ ਵਾ ਤੇ ਟਾਈਮ
ਕਿ ਪਹਿਲਾਂ ਹੀ ਨੋਟਿਸ ਕੱਢ ਦਿੱਤੇ ਗਏ, ਅਫਸਰ ਆਏ ਨੇ?
ਨਹੀਂ, ਨੋਟਿਸ ਤਾਂ ਕੱਢੇ ਇਹਨਾਂ ਨੇ, ਲੇਕਿਨ ਇਹ ਕਿ ਜਨਤਾ ਦੇ ਵਿੱਚ ਵਿੱਚ ਆਕਰੋਸ਼ ਹੈ। ਇਹਨਾਂ ਨੇ ਕਿਹਾ ਸੀ ਮੈਡਮ ਜਿਹੜੀ ਹੈ ਜੀਵਨ ਜੋਤ ਇੱਥੋਂ ਹਲਕੇ ਦੀ, ਉਹਨਾਂ ਨੇ ਆਪਾਂ ਕੋਰਟ ਕੇਸ ਕਰਨ ਜਾ ਰਹੇ ਸੀ ਸਾਰੇ ਮੀਟਿੰਗ ਕਰਕੇ ਨਿਊ ਅੰਮ੍ਰਿਤਸਰ ਵਾਲੇ, ਇਹਨਾਂ ਲੋਕਾਂ ਨੇ ਕਹਿਤਾ ਜੀ ਕਿ ਜੀਵਨ ਜੋਤ ਨੇ ਸ਼ੈਲਟਰ ਦਿੱਤੀ ਆ ਤੇ ਲੋਕੀ ਜਨਤਾ ਐਮਐਲਏ ਸਾਰੇ ਬਹਿ ਗਈ ਕਿ ਕੋਈ ਗੱਲ ਨਹੀਂ, ਨਹੀਂ ਟੁੱਟਣ ਦੇਗੀ। ਤੇ ਇਹ ਇੰਨਾ ਹੁਣ ਨਾ ਤਾਂ ਐਮਐਲਏ ਇੱਥੇ ਆ ਰਹੀ, ਫੋਨ ਕਰ ਰਹੀ ਹੈ ਆਪਾਂ ਲੋਕ ਉਹਨਾਂ ਨੂੰ ਕਿ ਇੱਥੇ ਆ ਕੇ ਬਚਾਓ।
ਨਜਾਇਜ਼ ਤੇ ਹੈਗੇ ਆ ਜੀ ਤੇ ਨਹੀਂ?
ਦੇਖੋ, ਨਜਾਇਜ਼ ਜਦੋਂ ਬਣਿਆ ਸੀ ਉਦੋਂ ਪ੍ਰਸ਼ਾਸਨ ਕਿੱਥੇ ਸੀ? ਉਦੋਂ ਇਹਨਾਂ ਦੀ ਟੀਮ ਇੱਥੇ ਹੁੰਦੀ ਹੈ, ਹਲਕੇ ਦੇ ਵਿੱਚ ਹੁੰਦੀ ਆ, ਉਦੋਂ ਬਣਨ ਕਿਉਂ ਦਿੱਤਾ ਗਿਆ? ਉਦੋਂ ਇਹ ਨਾ ਇੱਥੇ ਮਨਾ ਕਰਦੇ।
ਕਿੰਨਾ ਨੁਕਸਾਨ ਹੋਵੇਗਾ ਹੁਣ ਜੀ?
ਦੇਖੋ ਜੀ, ਕਰੋੜਾਂ ਦਾ ਨੁਕਸਾਨ ਹੋਇਆ ਇਹਨਾਂ ਲੋਕਾਂ ਦਾ।
ਅੱਜ ਦੇਖ ਸਕਦੇ ਹੋ ਕਿ ਜੇਸੀਬੀ ਦੇ ਨਾਲ ਜਿਹੜਾ ਵਾਧਾ ਹੋ- ਅਹ ਕੀਤਾ ਗਿਆ ਉਹ ਸਾਰਾ ਢਾਇਆ ਜਾ ਰਿਹਾ ਵਾ ਤੇ ਆਹ ਵੇਖ ਸਕਦੇ ਹੋ,
ਆਪਣਾ ਕੰਮ ਕਰੋ। ਪਹਿਲੇ ਤਾਂ ਸਰਕਾਰ ਨੇ ਦਿੱਤੇ, ਹੁਣ ਸਰਕਾਰ ਤੋਂ ਆਵਾਮ ਚੱਲਦੀ ਹੈ।
ਆਹ ਦੇਖ ਸਕਦੇ ਹੋ ਕਿ
ਨਹੀਂ, ਸਾਰੀ ਨਜਾਇਜ਼ ਹੋ ਰਹੀ ਹੈ। ਮੈਂ ਕਿਹਾ ਸਾਰਾ ਕੰਮ ਨਜਾਇਜ਼ ਹੋ ਰਿਹਾ ਵਾ। ਕੀ ਪਬਲਿਕ ਬਾਕੀ ਜਿੱਥੇ ਹੈਗੇ ਨੂੰ ਪਹਿਲੇ ਉੱਥੋਂ ਤੋੜੋ। ਪਬਲਿਕ ਨੂੰ ਬੇਵਕੂਫ ਬਣਾਉਣ ਡਏ ਹੋ ਤੁਸੀਂ।
ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਨੋਟਿਸ ਕੱਢੇ ਇਹਨਾਂ ਨੂੰ।
ਨਹੀਂ, ਕਾਹਦੇ ਨੋਟਿਸ ਕੱਢੇ ਨੇ? ਕੀ ਸੁਣਵਾਈ ਕਰਨ ਡਏ ਹੋ? ਕੀ ਸੁਣਵਾਈ ਕਰਨ ਡਏ ਹੋ ਤੁਸੀਂ ਕਲੋਨੀ ਦੀ? ਇਹ ਸਾਰਾ ਕੰਮ ਨਜਾਇਜ਼ ਹੋਣ ਡਿਆ ਵਾ। ਨਹੀਂ, ਨਜਾਇਜ਼ ਕਿਉਂ? ਪੰਜ ਪੰਜ ਫੁੱਟ ਦਿੱਤੀ ਹੋਈ ਹੈ, ਪੰਜ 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 ਫੁੱਟ ਰੋਡ ਦਿੱਤੀ ਹੋਈ ਤੁਸੀਂ, ਕਮਾਲ ਹੋ ਗਈ ਹੈ। ਨਹੀਂ, ਕਾਹਦੇ ਤੁਸੀਂ ਕਰਨ ਡਏ ਹੋ ਕੰਮ?
ਨਾ ਨਾ ਨਾ, ਆਪਣਾ ਕਰ, ਆਪਣਾ ਕਰ, ਆਪਣਾ ਕਰ, ਕੋਈ ਗੱਲ ਨਹੀਂ।
ਨੋਟਿਸ ਦਿੱਤੇ ਨਾ, ਪਰ ਇਹ ਥੋੜਾ ਹੈਗਾ ਵਾ। ਜਾਂ ਪਹਿਲੇ ਸਰਕਾਰ ਨਾਲ ਗੱਲ ਕਰਨੀ ਸੀਗੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਸਾਡੇ ਕੋਲ ਲੈ ਲਓ, ਵੀਡੀਓ ਦੇ ਦਾਂਗੇ ਕੋਈ।
ਪਹਿਲੇ ਬਾਕੀ ਬਲੋਕਾਂ 'ਚ ਵੀ ਜਾਓ ਨਾ, ਪਹਿਲੇ ਬਾਕੀ ਬਲੋਕ ਹੈਗੇ ਆ, ਫਿਰ ਫਿਰ ਤਾਂ ਫੇਰ ਜਿੱਧਰ ਕੋਈ ਨਹੀਂ ਬੰਦਾ ਲੀਡਰਾਂ ਦੇ ਵਾ- ਜਾਓ।
ਆ ਦੇਖ ਸਕਦੇ ਹੋ ਕਿ ਲੋਕ ਹੁਣ ਬਹਿਸ ਦੇ ਨਜ਼ਰ ਬਹਿਸ ਦੇ ਨਜ਼ਰ ਆ ਲੋਕਾਂ ਜਿਹੜੇ ਵਾਧੇ ਉਹ ਢਾਏ ਜਾ ਰਹੇ ਨੇ।
ਮੈਂ ਕਿਹਾ ਪਹਿਲੇ ਲੀਡਰਾਂ ਦੇ ਜਾਓ ਜਿਹੜੇ ਕਰਦੇ ਪਏ ਨੇ।
ਆ ਦੇਖ ਸਕਦੇ ਹੋ ਕਿ ਕੈਮਰਾ ਪਰਸਨ ਕਹੋਗੇ ਆਹ ਚੀਜ਼ਾਂ ਆ ਗਰਿੱਲਾਂ ਤੋੜੀਆਂ ਜਾ ਰਹੀਆਂ ਨੇ, ਵਾਧੇ ਤੋੜੇ ਜਾ ਰਹੇ ਨੇ ਕਿ ਜਿਹੜਾ ਪਰ
ਤੁਹਾਨੂੰ ਨਹੀਂ ਕੋਈ ਬੋਲਦਾ ਉੱਥੇ ਤੁਸੀਂ ਤੋੜਦੇ ਹੋ। ਮੈਂ ਕਿਹਾ ਲੀਡਰਾਂ ਕੋਲ ਜਾਓ, ਤੁਸੀਂ
ਤੇ ਆਹ ਦੇਖ ਸਕਦੇ ਹੋ ਕਿ ਜਿੰਨੇ ਵਾਧੇ ਕੀਤੇ ਗਏ ਨੇ ਉਹ ਸਾਰੇ ਢਾਏ ਜਾ ਰਹੇ ਨੇ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਨੋਟਿਸ ਕੱਢ ਦਿੱਤੇ ਗਏ ਸੀ ਕਿ ਜਿੰਨੇ ਚੀਜ਼ਾਂ ਵਾਧੇ ਹੈਗੇ ਨੇ ਉਹਨਾਂ ਨੂੰ ਆਪਣਾ ਸਮਾਨ ਜਾਂ ਗਰਿੱਲਾਂ ਲਾ ਦਿੱਤੀਆਂ ਜਾਣ। ਪਰ ਹੁਣ ਆਹ ਦੇਖ ਸਕਦੇ ਹੋ ਕਿ ਇਹ ਜਿੰਨੀਆਂ ਗਰਿੱਲਾਂ ਵਧੀਆਂ ਹੋਈਆਂ ਨੇ ਇਹ ਸਾਰਾ ਕੁਝ ਢਾਇਆ ਜਾ ਰਿਹਾ ਹੈ। ਇਹ ਪ੍ਰਸ਼ਾਸਨ ਦੇ ਅੱਜ ਕਹਿ ਸਕਦੇ ਕਿ ਸਖਤ ਕਾਰਵਾਈ ਐਕਸ਼ਨ ਮਿਲਣ ਨੂੰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕਾਂ ਨੂੰ ਪਹਿਲਾਂ ਹੀ ਨੋਟਿਸ ਕੱਢੇ ਗਏ ਸੀ, ਇਹ ਪ੍ਰਸ਼ਾਸਨ ਅਧਿਕਾਰੀ ਕਹਿ ਰਹੇ ਨੇ। ਪਰ ਆਹ ਦੇਖ ਸਕਦੇ ਹੋ ਕਿ ਲੋਕ ਅੱਜ ਲੋਕ ਹੈਰਾਨ ਹੋ ਗਏ ਨੇ ਕਿ ਇੱਕੋ ਦਮ ਕੀ ਬਣ ਗਿਆ।
ਕੀ ਹੁੰਦਿਆ ਵਾ ਸਾਰੇ, ਸਾਨੂੰ ਮਾੜਾ ਜਿਹਾ ਦੱਸਦੇ ਤਾਂ ਸਹੀ, ਅਸੀਂ ਆਪਣਾ ਬੰਦੋਬਸਤ ਕਰ ਲੈਂਦੇ ਵਕਤਾਂ ਦੇ ਨਾਲ।
ਪਹਿਲਾਂ ਨੋਟਿਸ ਨੋਟਿਸ ਕੱਢਤੇ ਸੀ,
ਗਏ ਆ ਸਰ, ਆਏ ਆ, ਨੋਟਿਸ ਤੇ ਆਏ ਆ। ਹਾਂਜੀ ਹਾਂਜੀ, ਮੰਨਦੇ ਅਸੀਂ ਆਏ
ਬਾਵਜੂਦ ਵੀ ਕਹਿੰਦੇ ਵਾਧੇ ਕਰ ਦਿੱਤੇ, ਗਰਿੱਲਾਂ ਲਗਾ ਦਿੱਤੀਆਂ ਗਈਆਂ ਜੀ।
ਸਰ। ਅਸੀਂ ਤੇ ਗਿੱਲਾਂ ਲਵਾਤੀਆਂ ਹੋਈਆਂ ਵਾ
ਪਰ ਉਹ ਕਹਿੰਦੇ ਕਿ ਜਿਹੜੇ ਥੜੇ ਬਣੇ ਹੋਏ ਨੇ ਆ ਗਰਿੱਲਾਂ ਪਹਿਲਾਂ ਲਵਾਤੀਆਂ ਸੀ।
ਸਰ। ਆਹ ਵੇਖੋ ਕਿੰਨਾ ਖਰਚਾ ਹੋਇਆ ਵਾ, ਦੱਸ ਇਹ ਅਸੀਂ ਹੁਣ ਕੀ ਕਰੀਏ ਸਰ? ਸਰ ਉਹ ਵੀ ਤੇ ਵੇਖੋ ਨਾ, ਉਹ ਵੇਖੋ ਉਦਾਂ ਹੀ ਪਿਆ ਨਾ, ਇਦਾਂ ਹੀ ਇੱਥੇ ਬਣ ਜਾਣਾ ਵਾ। ਆ ਗ੍ਰੀਨ ਆ, ਇੱਥੇ ਅਸੀਂ ਘਾਹ ਵਗੈਰਾ ਲਗਾ ਸਕਦੇ ਆ। ਅਸੀਂ ਕਿਹੜਾ ਅੰਦਰ ਅੰਦਰ ਵਾੜ ਲਏ ਹੋਏ ਆ।
ਬਿਲਕੁਲ ਜੀ,
ਹਾਂਜੀ, ਇਹ ਤੇ ਬਾਹਰ ਦੀ ਬਾਹਰ ਹੀ ਆ।
ਵੱਡਾ ਐਕਸ਼ਨ ਅੱਜ ਅਧਿਕਾਰੀਆਂ ਦਾ ਮਿਲਣ ਨੂੰ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਕਿ ਵੱਡਾ ਐਕਸ਼ਨ ਦੇਖਣ ਨੂੰ ਮਿਲਦਾ ਪਿਆ। ਆ ਦੇਖ ਸਕਦੇ ਹੋ ਕਿ ਜਿੰਨੀਆਂ ਕੈਮਰਾ ਪਰਸਨ ਕਹੂੰਗਾ ਕਿ ਜਿੰਨੀ ਗੈਦਰਿੰਗ ਵਧਾਈ ਹੋਈ ਆ, ਆ ਸਾਰਾ ਇਹ ਸਾਰਾ ਅੱਜ ਐਕਸ਼ਨ ਹਾਈ ਕੋਰਟ ਦੇ ਵੱਲੋਂ ਆਰਡਰ ਦਿੱਤੇ ਗਏ ਨੇ ਕਿ ਜੇ ਕੋਈ ਅਫਸਰ ਕਾਰਵਾਈ ਨਹੀਂ ਕਰਦਾ ਤੇ ਅਫਸਰ ਨੂੰ ਸਸਪੈਂਡ ਕੀਤਾ ਜਾਵੇਗਾ। ਇਹ ਹਾਈ ਕੋਰਟ ਤੇ ਆ ਤੇ ਅਫਸਰ ਆਪਣੀ ਡਿਊਟੀ ਜਾਂ ਨੌਕਰੀ ਬਚਾਉਣ ਦੇ ਰਾਹੀਂ ਇਹ ਵੱਡਾ ਐਕਸ਼ਨ ਉਹਨਾਂ ਵੱਲੋਂ ਕੀਤਾ ਜਾ ਰਿਹਾ। ਕਰੋੜਾਂ ਰੁਪਈਆ ਲਾ ਕੇ ਲੋਕਾਂ ਨੇ ਮਕਾਨ ਬਣਾਏ ਨੇ, ਪਰ ਹੁਣ ਮਕਾਨ ਜਿਹੜੇ ਵਾਧੇ ਕੀਤੇ ਹੋਏ ਨੇ ਉਹਨਾਂ ਵਾਧਿਆਂ ਦੇ ਉੱਪਰ ਹੁਣ ਪ੍ਰਸ਼ਾਸਨ ਦਾ ਜਿਹੜੀ ਕਿ ਜੇਸੀਬੀ ਚੱਲਦੀ ਜਾਂ ਥੋੜੇ ਚੱਲਦੇ ਨਜ਼ਰ ਆ ਰਹੇ ਨੇ, ਤੇ ਲੋਕ ਹੁਣ ਹੈਰਾਨ ਹੋ ਗਏ ਨੇ ਇੱਕੋ ਦਮ ਕਿ ਇਹ ਕੀ ਬਣ ਗਿਆ। ਕਰੋੜਾਂ ਰੁਪਏ ਲਾ ਕੇ ਅਸੀਂ ਜਗ੍ਹਾ ਲਿੱਤੀ ਆ, ਜਦੋਂ ਬਣੀ ਸੀ ਉਦੋਂ ਕੋਈ ਵੀ ਪ੍ਰਸ਼ਾਸਨ ਦੇ ਅਧਿਕਾਰੀ ਇੱਥੇ ਨਹੀਂ ਪਹੁੰਚੇ, ਤੇ ਜੇ ਪਹੁੰਚਦੇ ਸੀ ਤੇ ਮਿਲੀ ਭੁਗਤ ਦੇ ਨਾਲ ਇਹ ਚੀਜ਼ਾਂ ਬਣ ਗਈਆਂ ਸੀ। ਪਰ ਹੁਣ ਆ ਆ ਦੇਖ ਸਕਦੇ ਹੋ ਇਹ ਇਹ ਵੀ ਚੀਜ਼ਾਂ ਜਿਹੜੇ ਗਰਿੱਲਾਂ ਪਹਿਲਾਂ ਲੱਗੀਆਂ ਹੋਈਆਂ ਸੀ ਪਰ ਗਰਿੱਲਾਂ ਕਟਾ ਦਿੱਤੀਆਂ ਗਈਆਂ ਨੇ। ਸਰਦਾਰ ਜੀ, ਕੀ ਨਾਮ ਹੈ ਜੀ?
ਜਗਤਾਰ ਸਿੰਘ।
ਇਹ ਕੀ ਜਿਹੜਾ ਐਕਸ਼ਨ ਜਿਹੜਾ ਵੇਖਣ ਮਿਲ ਰਿਹਾ, ਹਾਈ ਕੋਰਟ ਵੱਲੋਂ ਪਹਿਲਾਂ ਵੀ ਕਹਿੰਦੇ ਨੋਟਿਸ ਕੱਢ ਦਿੱਤੇ ਗਏ ਸੀ ਤੁਹਾਨੂੰ,
ਨਾ ਨਾ, ਕੋਈ ਨੋਟਿਸ ਨਹੀਂ ਕੱਢਿਆ ਸਾਨੂੰ, ਕੋਈ ਨੋਟਿਸ ਨਹੀਂ ਦਿੱਤਾ ਗਿਆ। ਇਹ ਬਿਲਕੁਲ ਗਲਤ ਕਰਦੇ ਪਏ, ਨਜਾਇਜ਼ ਕਰਦੇ ਪਏ ਨੇ, ਨਜਾਇਜ਼ ਹੋ ਰਹੀ ਹੈ।
ਨਜਾਇਜ਼ ਹੋ ਰਹੀ ਹੈ ਜੀ। ਪਰ ਉਹ ਜਿਹੜੇ ਅਧਿਕਾਰੀ ਪਹੁੰਚੇ ਉਹ ਕਹਿੰਦੇ ਕਿ ਅਸੀਂ ਤੇ ਨੋਟਿਸ ਕੱਢੇ ਆ ਉਹ,
ਕੋਈ ਨੋਟਿਸ ਨਹੀਂ ਮਿਲਿਆ। ਸਾਈਨ ਦਿਖਾ ਦੇਣ ਕਿਸੇ ਦੇ, ਕੋਈ ਕਿਸੇ ਦੇ ਹੈਗੇ ਨੇ, ਕੋਈ ਨੋਟਿਸ ਨਹੀਂ ਦਿੱਤਾ ਗਿਆ।
ਪਰ ਲੱਗਦਾ ਕਿ ਉਹ ਕਹਿੰਦੇ ਕਿ ਹਾਈ ਕੋਰਟ ਨੇ ਕਹਿ ਦਿੱਤਾ ਕਿ ਜੇ ਅਫਸਰ ਇਹਦੇ ਵਿੱਚ ਕੋਈ ਪਾਇਆ ਜਾਂਦਾ ਵਾ ਜਿਹਨੇ ਮੇਰੀ ਮਿਲੀ ਭੁਗਤ ਨਹੀਂ ਕੀਤਾ ਹੋਗਾ ਉਹਦੇ ਉੱਪਰ ਐਕਸ਼ਨ ਹੋਵੇਗਾ।
ਵੀ ਸਾਨੂੰ ਨੋਟਿਸ ਤਾਂ ਦੇਣਾ ਚਾਹੀਦਾ ਨਾ, ਕੋਈ ਨੋਟਿਸ ਨਹੀਂ ਆਇਆ।
ਕੋਈ ਨੋਟਿਸ ਨਹੀਂ ਆਇਆ ਤੁਹਾਨੂੰ,
ਕੋਈ ਸਾਈਨ ਵਿਖਾ ਦੇਣ ਨੋਟਿਸ ਤੇ। ਕੋਈ ਕੋਈ ਨੋਟਿਸ ਨਹੀਂ, ਕੋਈ ਰਿਸੀਵਿੰਗ ਵਿਖਾਣ ਨੋਟਿਸ ਕਿਹੜਾ ਸਰਵ ਹੋਇਆ, ਕੋਈ ਕੋਰੀਅਰ ਆਇਆ, ਸਪੀਡ ਪੋਸਟ ਆਇਆ, ਕੁਝ ਵੀ ਨਹੀਂ ਆਇਆ।
ਕੁਝ ਵੀ ਨਹੀਂ ਆਇਆ।
ਇਹ ਤਾਂ ਗੁੰਡਾਗਰਦੀ ਆ, ਪੈਸੇ ਖਾਣ ਦੇ। ਫਿਰ ਜਦੋਂ ਬੰਦੇ ਸੀ ਉਦੋਂ ਪੈਸੇ ਲੈ ਕੇ ਜਾਂਦੇ ਸੀ, ਉਦੋਂ ਰੋਕਦੇ, ਨਜਾਇਜ਼ ਹੈ ਤੇ ਉਦੋਂ ਰੋਕਦੇ, ਹੁਣ ਕਾਹਦਾ ਰੋਕਦੇ ਆ? ਉਦੋਂ ਜੇਬਾਂ ਭਰ ਲੀਆਂ, ਸਾਰੇ ਸਸਪੈਂਡ ਹੋਣਗੇ ਫਿਰ।
ਹਾਂ ਬਿਲਕੁਲ ਜੀ, ਇਹ ਜਿਹੜੇ ਘਰ ਦੇ ਮਾਲਕ ਨੇ।
ਪਿਛਲੇ ਪੰਦਰਾਂ ਸਾਲ ਦਾ ਰਿਕਾਰਡ ਕੱਢੋ, ਜਿੰਨੇ ਜਿੰਨੇ ਪੈਸੇ ਲੈ ਕੇ ਗਏ ਸਾਰੇ ਸਸਪੈਂਡ ਕਰੋ।
ਆ ਬਿਲਕੁਲ ਜੀ, ਆ ਦੇਖ ਸਕਦੇ ਹੋ ਟੀਮਾਂ ਹੱਥਾਂ ਵਿੱਚ ਤੋੜੇ ਥੋੜੇ ਫੜੇ ਹੋਏ ਨੇ, ਜੇਸੀਬੀ ਆਈ ਆ ਕਿ ਵਾਧਾ ਜਿਹੜਾ ਆ ਵਾਧੇ ਜਿਹੜੇ ਤੋੜੇ ਜਾ ਰਹੇ ਨੇ। ਆ ਆ ਦੇਖ ਸਕਦੇ ਹੋ, ਇਹ ਆਇਆ ਅੱਜ ਨਗਰ ਨਿਗਮ ਕਾਰਪੋਰੇਸ਼ਨ ਤੇ ਕੁਝ ਉੱਚ ਅਧਿਕਾਰੀਆਂ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਜਾ ਰਿਹਾ ਵਾ। ਆ ਜਿਹੜੀਆਂ ਗਰਿੱਲਾਂ ਸੀ ਜਾਂ ਵਾਧੇ ਕੀਤੇ ਹੋਏ ਸੀ, ਉਹ ਸਾਰੇ ਢਾਏ ਜਾ ਰਹੇ ਨੇ। ਲੋਕ ਬਾਹਰ ਨਿਕਲ ਕੇ ਹੁਣ ਪੁੱਛ ਵੀ ਰਹੇ ਨੇ ਕਿ ਕਿਉਂ ਤੋੜਿਆ ਜਾ ਰਿਹਾ, ਕਾਰਨ ਵੀ ਪੁੱਛ ਰਹੇ ਨੇ। ਆ ਦੇਖ ਸਕਦੇ ਹੋ ਕਿ ਜਿੰਨਾ ਵਾਧਾ ਆ ਤੋੜੇ ਜਾ ਰਹੇ ਨੇ ਸਾਰੇ। ਕੋਈ ਲੋਕਾਂ ਨੂੰ ਨੋਟਿਸ, ਮੈਮ ਨੋਟਿਸ ਆਇਆ ਕੋਈ?
ਸਾਨੂੰ ਕੋਈ ਨੋਟਿਸ ਨਹੀਂ ਆਇਆ ਕਿ ਅਸੀਂ ਕੋਈ ਨੋਟਿਸ ਰਿਸੀਵ ਹੀ ਨਹੀਂ ਕੀਤਾ ਹੈਗਾ। ਸਾਡੇ ਪਾਈਪ ਪਏ ਆ ਵਿੱਚ। ਇਹ ਗੱਲ ਪਹਿਲੇ ਦਿਨ ਦੱਸਣੀ ਚਾਹੀਦੀ ਹੈ ਕਿ ਇਹ ਚੀਜ਼ ਤੁਸੀਂ ਨਹੀਂ ਕਰ ਸਕਦੇ ਇੱਥੇ। ਉਦੋਂ ਸਰਕਾਰਾਂ ਕਿੱਥੇ ਜਾਂਦੀਆਂ?
ਉਹ ਦੱਸਿਆ ਨਹੀਂ ਕਿਸੇ ਨੇ?
ਕਿਸੇ ਨੇ ਵੀ ਨਹੀਂ ਦੱਸਿਆ ਸਾਨੂੰ, ਕੋਈ ਨੋਟਿਸ ਨਹੀਂ ਆਇਆ ਕਿਸੇ ਤਰ੍ਹਾਂ ਦਾ ਵੀ। ਅਸੀਂ ਕੋਈ ਨੋਟਿਸ ਰਿਸੀਵ ਨਹੀਂ ਕੀਤਾ ਹੋਇਆ ਇੱਥੇ।
ਐਕਸ਼ਨ ਹੋ ਰਿਹਾ, ਪਰ ਜਿਹੜੇ ਅਧਿਕਾਰੀ ਪਹੁੰਚੇ ਉਹ ਕਹਿੰਦੇ ਕਿ ਪਹਿਲਾਂ ਹੀ ਨੋਟਿਸ ਦੇ ਦਿੱਤੇ ਸੀ ਅਸੀਂ।
ਅਸੀਂ ਕੋਈ ਨੋਟਿਸ ਰਿਸੀਵ ਨਹੀਂ ਕੀਤਾ। ਅਸੀਂ ਆਊਟਸਾਈਡ ਸੀ, ਆ ਕੇ ਵੀ ਅਸੀਂ ਕੋਈ ਰਿਸੀਵ ਕੋਈ ਤਰ੍ਹਾਂ ਦਾ ਨੋਟਿਸ ਨਹੀਂ ਕੀਤਾ ਹੋਇਆ ਰਿਸੀਵ।
ਸਹਿਮਤ ਨਹੀਂ ਹੋ ਇਸ ਚੀਜ਼ ਦੇ ਨਾਲ?
ਹਾਂਜੀ, ਬਿਲਕੁਲ ਸਹਿਮਤ ਨਹੀਂ ਹੈ। ਕੌਣ ਸਹਿਮਤ ਹੋਏਗਾ? ਇੰਨਾ ਨੁਕਸਾਨ ਹੋ ਰਿਹਾ ਜਗ੍ਹਾ ਜਗ੍ਹਾ। ਦੇਖੋ, ਸਾਡੇ ਪਾਈਪ ਪਏ ਹੋਏ ਆ ਵਿੱਚ, ਸਾਡੇ ਗਟਰ ਹੈ ਇਹਦੇ ਵਿੱਚ।
ਬਿਲਕੁਲ ਜੀ, ਕਰੋੜਾਂ ਰੁਪਈਆ ਦਾ ਨੁਕਸਾਨ ਹੁੰਦਾ ਨਜ਼ਰ ਆ ਰਿਹਾ, ਪਰ ਹੁਣ ਸਵਾਲ ਇਹ ਆ ਕਿ ਲੋਕ ਵੀ, ਕੈਮਰਾ ਪਰਸਨ ਕੇ ਪਿੱਛੇ ਦੀਆਂ ਤਸਵੀਰਾਂ ਦਿਖਾਈਆਂ ਜਾਣ, ਤਹਿਸੀਲਦਾਰ ਪਹੁੰਚੇ ਹੋਏ ਨੇ, ਅਧਿਕਾਰੀ ਪਹੁੰਚੇ ਹੋਏ ਨੇ, ਕਿ ਮਾਹੌਲ ਬਿਲਕੁਲ ਸ਼ਾਂਤਪੂਰਨ ਰੱਖਿਆ ਰਹੇ। ਸਰ, ਲੋਕਾਂ ਦੀ ਸਥਿਤੀ ਬਹੁਤ ਵਿਗੜਦੀ, ਲੋਕ ਕਹਿੰਦੇ ਪਏ ਆ ਕਿ ਸਾਨੂੰ ਕੋਈ ਨੋਟਿਸ ਨਹੀਂ ਜਾਰੀ ਹੋਇਆ। ਆ ਭਾਈ ਸਾਹਿਬ ਕਹਿ ਰਹੇ ਨੇ, ਇਹਨਾਂ ਦੀ ਇੰਟਰਵਿਊ ਕੀਤੀ।
ਇਹ ਟਰਸਟ ਵਾਲਿਆਂ ਦਾ ਕੰਮ ਹੈ ਜੀ, ਅਸੀਂ ਤਾਂ ਲਾਅ ਐਂਡ ਆਰਡਰ ਦੇਖਣਾ ਜੀ। ਇਹ ਟਰਸਟ ਵਾਲੀ ਐਸਸੀ ਸਾਹਿਬ ਦੱਸ ਸਕਦੇ ਵੀ ਉਹਨਾਂ ਨੇ ਇਸ਼ੂ ਕੀਤਾ ਨਹੀਂ ਕੀਤਾ ਜੀ।
ਸਰ, ਅਧਿਕਾਰੀ ਇਹ ਵੀ ਪਹੁੰਚੇ ਹੋਏ ਨੇ, ਇਹ ਕਹਿ ਰਹੇ ਕਿ ਨੋਟਿਸ ਸਾਰੇ ਦਿੱਤੇ ਆ।
ਲਿਆਓ ਸਾਈਨ ਵਿਖਾ ਦਿਓ, ਕਿੱਥੇ ਕਿਹੜੇ ਨੋਟਿਸ ਤੇ ਸਾਈਨ ਹੋਏ, ਇੱਕ ਬੰਦੇ ਦੇ ਵੀ ਵਿਖਾ ਦੇਣ, ਵਿਖਾਣ ਸਾਈਨ।
ਨਜਾਇਜ਼ ਹੋ ਰਹੀ ਹੈ।
ਹਾਂ, ਨਜਾਇਜ਼ ਹੋ ਰਹੀ ਹੈ। ਪੈਸੇ ਹੜੱਪਣ ਦਾ ਤਰੀਕਾ ਆ, ਲੈਂਡ ਮਾਫੀਆ ਜੋ ਮਰਜੀ ਆ, ਟਰਸਟ ਸਭ ਉੱਥੇ ਫਰਾਡ, ਵੱਡੇ ਤੋਂ ਵੱਡਾ ਫਰਾਡ ਟਰਸਟ ਵਿੱਚ ਹੋ ਰਿਹਾ ਆ। ਹੋਰ ਕੀ ਹੋ ਰਿਹਾ ਉੱਥੇ? ਦੂਜੇ ਦਿਨ ਕਿਉਂ ਬੰਦੇ ਫੜੇ ਜਾਂਦੇ ਆ? ਲੋਕਾਂ ਦੇ ਪੈਸੇ ਲਈ ਜਾਂਦੇ, ਹੋਰ ਕੀ ਹੋਈ ਜਾਂਦਾ? ਲਿਆ ਸਾਈਨ ਕਰਾ ਲਓ, ਉਹਨਾਂ ਨੂੰ ਪੁੱਛ ਲਓ ਸਾਈਨ।
ਉਹ ਅਧਿਕਾਰੀ ਖੜੇ, ਉਹਨਾਂ ਨਾਲ ਗੱਲਬਾਤ
ਕਰੋ ਉਹਨਾਂ ਨੂੰ, ਉਹਨਾਂ ਕੋਲ ਨੋਟਿਸ।
ਯਾ ਅਧਿਕਾਰੀ ਪਹੁੰਚੇ ਹੋਏ ਨੇ ਇੱਧਰ। ਆ ਦੇਖ ਸਕਦੇ ਹੋ, ਜੇਸੀਬੀ ਦੇ ਨਾਲ ਆ ਤੋੜਿਆ ਜਾ ਰਿਹਾ ਆ। ਲੋਕ ਲੋਕ ਕਲਪਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਕੋ ਅੱਗੇ ਤਸਵੀਰਾਂ ਦਿਖਾਈਆਂ ਜਾਣ। ਉਹ ਦੇਖ ਸਕਦੇ ਹੋ ਅਧਿਕਾਰੀ ਤੇ ਨਾਲ ਪ੍ਰਸ਼ਾਸਨ।
ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਹੋਏ ਨੇ।
ਉਹ ਸੱਟ ਲੱਗ ਜੂ ਤੁਹਾਨੂੰ।
ਆ ਜਿੰਨੇ ਨਜਾਇਜ਼ ਅ, ਵਾਧੇ ਕੀਤੇ ਹੋਏ ਨੇ ਤੇ ਅੱਜ ਉਹ ਤੋੜੇ ਜਾ ਰਹੇ ਨੇ, ਪਰ ਲੋਕ ਪਬਲਿਕ ਦੇ ਵੱਲੋਂ ਅਫਸਰਾਂ ਨੂੰ ਘੇਰ ਕੇ ਸਵਾਲ ਜਵਾਬ ਵੀ ਕੀਤਾ ਜਾ ਰਿਹਾ ਕਿ ਸਾਨੂੰ ਨੋਟਿਸ ਨਹੀਂ ਕੋਈ ਕੱਢਿਆ ਗਿਆ, ਲੀਗਲ ਐਕਸ਼ਨ ਜਿਹੜਾ ਕੀਤਾ ਜਾ ਰਿਹਾ। ਤੇ ਆਹ ਦੇਖ ਸਕਦੇ ਹੋ ਕਿ ਇਹ ਘਰ ਵਾਲੇ ਕਹਿ ਰਹੇ ਨੇ ਕਿ ਕੋਈ ਵੀ ਇੱਥੇ ਵੀ ਜਿਹਨੇ ਵੀ ਗੱਲਬਾਤ ਕਰਦੇ ਪਏ।
ਖੜੇ ਹੋ, you tell me, ਇੱਥੋਂ ਤੱਕ ਪਲਾਟ ਹੈ ਜਿਹੜਾ ਸੇਲ ਕੀਤਾ ਹੈ। ਤੇ ਇਹ ਦੇਖੋ ਤੁਸੀਂ, ਇਹ ਫਰੰਟ ਹਾਊਸ ਲਾਈਨ ਹੈ ਜਿਹੜੀ ਇਹਨਾਂ ਨੇ ਕਵਰ ਕੀਤੀ ਹੋਈ ਹੈ। Front house line is non compoundable. Front house line Puri the Puri cover ਕੀਤੀ ਹੋਈ ਹੈ।
ਪਰ ਹੁਣ ਮੁਸ਼ਕਲ ਸਰ, ਜਿਹਨੂੰ ਵੀ ਅਸੀਂ ਪੁੱਛ ਰਹੇ ਉਹ ਕਹਿੰਦੇ ਕਿ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਕੋਈ ਨੋਟਿਸ ਕੱਢੀ ਗਈ।
ਕਮਾਲ ਕਰ ਰਹੇ ਹੋ। ਮੈਂ ਮੈਂ ਤੁਹਾਨੂੰ ਕਹਿ ਰਿਹਾ ਕਿ ਅਸੀਂ ਤੁਹਾਨੂੰ ਚੌਦਾਂ ਤਰੀਕ ਤੋਂ ਮੁਨਾਦੀ ਕਰਾ ਰਹੇ ਹਾਂ। ਆਰਡਰ ਕੱਲਾ ਕੱਲਾ ਇਹਨਾਂ ਨੂੰ ਕਨਵੇ ਕੀਤਾ ਹੈ। ਆਫਿਸ ਦੇ ਵਿੱਚ ਬੈਠ ਕੇ ਜਿੰਨੇ ਪ੍ਰੈਜ਼ੀਡੈਂਟਸ ਨੇ ਐਸੋਸੀਏਸ਼ਨ ਦੇ, ਉਹਨਾਂ ਨੂੰ ਮੀਟਿੰਗਾਂ ਕਰਕੇ ਟਾਈਮ ਮੰਗ ਰਹੇ ਨੇ, ਅੱਜ ਵੀ ਟਾਈਮ ਮੰਗ ਰਹੇ ਨੇ।
ਕੋਈ ਵੀ ਰਿਟਨ ਨੋਟਿਸ ਨਹੀਂ ਆਇਆ ਹੈਗਾ ਸਾਨੂੰ।
ਸਿਆਲ ਸਾਹਿਬ, ਤੁਸੀਂ ਮੈਨੂੰ ਦੱਸੋ,
ਜੇ ਕਿਤੇ ਜੇ ਕਿਤੇ ਆਇਆ ਹੈਗਾ, ਜੇ ਕਿਤੇ ਆਇਆ ਹੈਗਾ ਤੇ ਸਾਨੂੰ ਸਾਈਨ ਦਿਖਾ ਦਿਓ,
ਸਾਈਡ ਵਿਖਾ ਦਿਓ, ਇੱਕ ਸਾਈਡ ਵਿਖਾ ਦਿਓ, ਸਾਰੀ ਦੁਨੀਆ ਛੱਡੋ, ਇੱਕ ਸਾਈਡ ਵਿਖਾ ਦਿਓ।
ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਸੀ ਦਾ ਅਟਰੋਸਿਟੀ ਕਿ ਤੁਸੀਂ ਸਾਨੂੰ ਜਦੋਂ ਆਹ ਐਨਕਰੋਚਮੈਂਟ ਕੀਤੀ ਸੀ, ਸਾਨੂੰ ਨੋਟਿਸ ਦੇ ਕੇ ਕੀਤੀ ਸੀ
ਸਾਨੂੰ ਸਾਈਨ ਦਿਖਾ ਦਿਓ ਜੇ ਰਿਟਨ ਕੋਸੇ। ਕੋਈ ਇਨਕਰੋਚਮੈਂਟ ਨਹੀਂ। This is not encroachment, this is green belt.
This is green belt, sir.
ਜੀ?
ਇਲਜ਼ਾਮ ਇਹ ਲਾਉਂਦੇ ਨੇ ਕਿ ਪੈਸੇ ਖਾ ਕੇ ਤਾਂ ਫੇਰ ਬਣਵਾ ਦਿੱਤਾ।
ਇੱਕ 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 ਮਿੰਟ, ਇੱਕ ਇੱਕ ਮਿੰਟ ਸੁਣੋ।
ਰਜਾਮੰਦੀ ਦੇ ਨਾਲ ਉਹ ਕਹਿੰਦੇ ਸਾਰਾ ਕੁਝ ਹੋਇਆ।
He saying this is green.
This is a green belt, this is not encroachment.
ਇੱਕ ਮਿੰਟ ਹੁਣ, ਜਸਟ ਜਸਟ ਹੋਲਡ ਔਨ। ਇਹ ਕਹਿੰਦਾ ਗ੍ਰੀਨ ਬੈਲਟ ਹੈ। You ਸੀ, ਇਹਦੇ ਵੀਡੀਓਗ੍ਰਾਫੀ ਕਰੋ ਨਾ।
ਚਲੋ ਕੋਈ ਨਹੀਂ, ਇੱਥੇ ਘਾਹ ਲਵਾ ਦਿੰਦੇ ਆ, ਟੈਲਾਂ ਤੇ
This is green belt,
You see, you see, this is the green
ਨਾ ਲਾਓਗੇ।
this is green belt.
belt, this is the green belt. Camera ਮਾਰੋ ਉਧਰ।
ਮਤਲਬ ਦੇਖੋ ਕਿ ਇਹ ਤਿੰਨ ਸੌ ਚਾਰ
ਗ੍ਰੀਨ ਬੈਲਟ ਤੇ ਇਹਨਾਂ ਨੇ ਦੱਸਿਆ ਗ੍ਰੀਨ ਬੈਲਟ, ਪਰ ਇਹ ਦੀਵਾਰਾਂ ਬਣਾਉਣੀਆਂ ਤੁਹਾਨੂੰ ਲੱਗਦਾ ਕਿ ਜਾਇਜ਼?
ਦੀਵਾਰ ਕੋਈ ਨਹੀਂ ਬਣਾਈ ਹੈਗੀ।
ਆ ਦੀਵਾਰ ਕਹਿੰਦੇ ਗ੍ਰੀਨ ਲਾਈਨ।
ਨਾ ਨਾ, this is not a ਦੀਵਾਰ। ਦੇਖੋ ਦੀਵਾਰ ਕਿੰਨੀ ਉੱਪਰ ਹੈ, ਇੱਥੇ ਥੱਲੇ ਪਾਣੀ ਰੋਕਣ ਵਾਸਤੇ ਬਣਾਇਆ ਹੋਇਆ
ਕੁੱਤੇ ਅੰਦਰ ਆਂਦੇ ਜੇ, ਗਾਵਾਂ ਅੰਦਰ ਆਂਦੀਆਂ ਜੇ, ਆ ਦੀਵਾਰ ਥੋੜੀ ਲੋਹੇ ਦੀ ਗ੍ਰਿਲ ਆ, ਉਹ ਵੀ ਕੋਰਟ 'ਚ ਕੇਸ ਹੈਗਾ।
ਇਹ। ਇਹ ਦੀਵਾਰ ਹੈ? ਕੋਈ ਕੋਈ ਦੀਵਾਰ ਨਹੀਂ ਹੈ।
ਆਏ ਪੈਸੇ ਲੈ ਕੇ ਗਾਂਹ ਗਏ।
ਦੋ ਗੱਲਾਂ
ਮੈਂ ਸਾਰੇ ਸਸਪੈਂਡ ਹੋਣੇ। ਹਾਂਜੀ ਹਾਂਜੀ,
ਤੁਹਾਨੂੰ ਕੀ ਲੱਗਦਾ ਹੈ, ਜਾਇਜ਼ ਹੈ ਕਿ ਨਜਾਇਜ਼?
ਨਜਾਇਜ਼ ਆ, ਲੋਕਾਂ ਦੇ ਅਤਿਆਚਾਰ ਜੇ।
ਆ ਨਜਾਇਜ਼ ਕਬਜ਼ਾ ਨਹੀਂ, ਜਿਹੜਾ ਕਬਜ਼ਾ ਕੀਤਾ।
ਤਾਈਓ ਇਹਨੇ ਤਾਈਓ ਇਹਨਾਂ ਦੇ ਰੋਜ਼ ਹੀ ਬੰਦੇ ਫੜੇ ਜਾਂਦੇ ਟਰਸਟ ਵਿੱਚ, ਇਹਨਾਂ ਜੋ ਵੀ ਸਾਰਿਆਂ ਨੇ ਫੜੇ ਜਾਣਾ।
ਤਾਂ ਹੀ ਦਿੱਤੇ ਨਾ, ਤੇ ਤੁਹਾਡਾ ਗਲਤ ਕੰਮ ਸੀ।
ਇਹਨਾਂ ਨੇ ਤਾਂ ਇਹਨਾਂ ਨੇ ਤਾਂ ਹੀ ਫੜੀ ਜਾਣਾ।
ਤੁਸੀਂ ਕਹਿ ਰਹੇ ਪੈਸੇ ਦਿੱਤੇ, ਤੁਸੀਂ ਗਲਤ ਕੰਮ ਠੀਕ ਕਰਵਾਉਣ ਲਈ ਪੈਸੇ ਦਿੱਤੇ ਨਾ ਤੁਸੀਂ, ਫਿਰ ਕਿਸ ਲਈ ਦਿੱਤੇ ਪੈਸੇ?
ਨਾ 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 ਨਾ, ਗਲਤ ਕੰਮ ਠੀਕ ਕਰਾਉਣ ਲਈ ਨਹੀਂ ਪੈਸੇ ਆ ਸਹੀ।
ਪੈਸੇ ਤਾਂ ਜਾਇਜ਼ ਕੰਮ ਤੇ ਦਿੱਤੇ ਨਹੀਂ ਜਾਂਦੇ।
ਨਕਸ਼ ਨਕਸ਼ ਰਜਿਸਟਰੀ ਕਰਾਉਣ ਦੇ ਪੈਸੇ ਲੈਂਦੇ ਜੇ,
ਨਹੀਂ, ਜਿਸੀ ਨੇ ਇਹਦੀ ਗੱਲ ਕਰ ਰਹੇ ਸਰ, ਉਹ ਕੁਐਸਚਨ ਇਹਦਾ ਪੁੱਛ।
ਇਹਦੇ ਲਈ ਪੈਸੇ ਨਹੀਂ ਦਿੱਤੇ, ਰਜਿਸਟਰੀ ਕਰਾਉਣ ਦੇ ਪੈਸੇ ਲੈ,
ਹਾਂ, ਇਹਦਾ ਪੁੱਛਿਆ, ਕੁਐਸਚਨ ਦਾ ਜਵਾਬ ਦਿਓ ਨਾ ਤੁਸੀਂ, ਇਹਦੇ ਲਈ ਪੈਸੇ ਦਿੱਤੇ ਆ।
ਰਜਿਸਟਰੀ ਕਰਾਉਣ ਲਈ, ਨਕਸ਼ਾ ਪਾਸ ਕਰਾਉਣ ਲਈ ਪੈਸੇ ਲੈਂਦੇ ਜੇ। ਜੇ ਗਲਤ ਹੀ।
ਇਹ ਆ ਲੋਕ ਲੋਕ ਪੁੱਛਦੇ ਵੀ ਨਜ਼ਰ ਆ ਰਹੇ ਨੇ ਤੇ ਜੇ ਕਰੋਚਮੈਂਟ ਹੋ ਰਹੀ ਹੈ ਤਾਂ ਉਹ ਲੱਗਦਾ ਕਿ ਪੈਸੇ ਦੇ ਕੇ ਹੋਈ ਆ ਇਹ ਚੀਜ਼ਾਂ।
ਦੋਸ਼ ਲੱਗ ਰਹੇ ਆ।
ਆ ਦੇ ਸਕਦੇ ਹੋ ਆ ਗੇਟ ਜਿੰਨੇ ਵਧੇ ਚੁੱਕੇ ਨੇ। ਅੱਜ ਵੱਡਾ ਐਕਸ਼ਨ ਅਧਿਕਾਰੀਆਂ ਦਾ ਦੇਖਣ ਨੂੰ ਮਿਲ ਰਿਹਾ। ਗੈਦਰੀ ਜਿਹੜੀ ਵਧੀ ਆ, ਆ ਦੇ ਸਕਦੇ ਲੋਕ ਕਲਪੇ ਹੋਏ ਨੇ ਕਿ ਪਹਿਲਾਂ ਨੋਟਿਸ ਨਹੀਂ ਕੱਢਿਆ, ਪਰ ਅਧਿਕਾਰੀ ਕਹਿ ਰਹੇ ਨੇ ਕਿ ਪਹਿਲਾਂ ਹੀ ਨੋਟਿਸ ਦੇ ਦਿੱਤੇ ਗਏ ਸੀ ਇਹਨਾਂ ਨੂੰ। ਜੇਸੀਬੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ। ਆ ਬਿਲਕੁਲ ਜੀ, ਜਿਹੜੇ ਵਾਅਦੇ ਕੀਤੇ ਹੋਏ ਨਾ, ਅੱਜ ਅਧਿਕਾਰੀਆਂ ਦੇ ਵੱਲੋਂ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਹਾਈ ਕੋਰਟ ਦੇ ਜਿਹੜੇ ਸਖਤ ਨੋਟਿਸ ਦਿੱਤਾ ਗਿਆ ਸੀ ਕਿ ਜਿੰਨਾ ਵੀ ਵਾਅਦਾ ਕੀਤਾ ਗਿਆ ਨਿਊ ਅੰਮ੍ਰਿਤਸਰ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਢਾਈਆਂ ਜਾਣ, ਪਰ ਕਈਆਂ ਦੀ ਹੁਣ ਗੈਸ ਪਾਈਪਾਂ ਪਈਆਂ ਹੋਈਆਂ ਨੇ, ਉਹ ਵੀ ਇੱਕ ਮੁਸ਼ਕਲ ਆ ਰਹੀ ਹੈ। ਪਰ ਉਹਦੇ ਬਾਵਜੂਦ ਵੀ ਅਧਿਕਾਰੀਆਂ ਦੇ ਵੱਲੋਂ ਤਹਿਸੀਲਦਾਰ ਪਹੁੰਚੇ ਹੋਏ ਨੇ, ਨਗਰ ਨਿਗਮ ਦੇ ਅਫਸਰ ਪਹੁੰਚੇ ਹੋਏ ਨੇ, ਕਾਰਪੋਰੇਸ਼ਨ ਦੇ ਪਹੁੰਚੇ ਹੋਏ ਨੇ, ਸਾਰੇ ਅਧਿਕਾਰੀ ਪਹੁੰਚੇ ਹੋਏ ਨੇ। ਤੇ ਜਿਨ੍ਹਾਂ ਦੇ ਵੱਲੋਂ ਲੋਕ ਪ੍ਰਸ਼ਾਸਨ ਤੋਂ ਖਫਾ ਵੀ ਆ ਰਹੇ ਨੇ। ਲੋਕ ਇਹ ਕਹਿ ਰਹੇ ਨੇ ਕਿ ਸਾਨੂੰ ਕੋਈ ਨੋਟਿਸ ਜਾਰੀ ਨਹੀਂ ਕੀਤਾ ਗਿਆ ਸੀ ਤੇ ਉਸ ਦੇ ਬਾਵਜੂਦ, ਪਰ ਜਿਹੜੇ ਅਧਿਕਾਰੀਆਂ ਨਾਲ ਗੱਲਬਾਤ ਅਸੀਂ ਕੀਤੀ ਤਾਂ ਉਹ ਕਹਿ ਰਹੇ ਨੇ ਕਿ ਪਹਿਲਾਂ ਹੀ ਨੋਟਿਸ ਇਹਨਾਂ ਨੂੰ ਕੱਢ ਦਿੱਤੇ ਗਏ ਸੀ। ਨੋਟਿਸ ਕੱਢਣ ਤੋਂ ਬਾਅਦ ਹੀ ਇਹ ਕਾਰਵਾਈ ਕੀਤੀ ਜਾ ਰਹੀ ਹੈ। ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਅਧਿਕਾਰੀਆਂ ਦਾ ਅੰਮ੍ਰਿਤਸਰ ਦੇ ਵਿੱਚ ਕਿ ਜਿੰਨੇ ਨਜਾਇਜ਼ ਕਬਜ਼ੇ ਹੈਗੇ ਨੇ ਉਹ ਹੁਣ ਢਾਏ ਜਾ ਰਹੇ ਨੇ। ਆਹ ਜੇਸੀਬੀ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਚਲੋ ਆ ਦੇਖ ਸਕਦੇ ਹੋ ਕਿ ਜਿੰਨੇ ਵਾਅਦੇ ਕੀਤੇ ਹੋਏ ਨੇ, ਉਹ ਵਾਅਦੇ ਕੀਤੇ ਹੋਏ ਨੇ ਉਹਨਾਂ ਤੋੜੇ ਜਾ ਰਿਹਾ। ਪਰ ਪ੍ਰਸ਼ਾਸਨ ਕਹਿ ਰਿਹਾ ਕਿ ਪਹਿਲਾਂ ਨੋਟਿਸ ਕੱਢੇ, ਪਰ ਕਈ ਜਿਹੜੇ ਇੱਥੇ ਘਰ ਵਾਲੇ ਨੇ ਉਹ ਕਹਿੰਦੇ ਕਿ ਨੋਟਿਸ ਕੋਈ ਵੀ ਨਹੀਂ ਆਇਆ। ਪਰ ਹੁਣ ਜਿੰਨੇ ਅ, ਵਾਅਦੇ ਕੀਤੇ ਹੋਏ ਨੇ, ਅੱਜ ਵਾਅਦਿਆਂ ਦੇ ਉੱਪਰ ਜਿਸ ਜੇਸੀਬੀ ਫਿਰਦੀ ਨਜ਼ਰ ਆ ਰਹੀ ਆ। ਸਰ, ਇਹ
ਭੈਣ ਚੋਦ ਕਰੀ ਜਾਂਦੇ, ਰੋਕਦੇ ਯਾਰ ਉਹਨੂੰ।
ਇਹ ਕਈ ਜਗ੍ਹਾ ਦੇ ਉੱਪਰ ਗੈਸ ਪਾਈਪਾਂ ਵੀ ਹੈਗੀਆਂ ਨੇ, ਫਿਰ ਉਹਦੇ ਵਾਸਤੇ ਵੀ
ਉਹ ਦੇਖੋ ਪਾਈਪ ਉੱਥੇ ਅਸੀਂ ਇੱਥੇ ਕੀਤਾ।
ਉਹ ਵੀ ਵੇਖਿਆ ਜਾ ਰਿਹਾ ਕਿ ਪਹਿਲਾਂ ਕੋਈ ਪ੍ਰੋਬਲਮ ਨਾ ਆਵੇ ਜਿੱਦਾਂ ਜੇ
ਦੇਖ ਹੀ ਰਹੇ ਹਾਂ ਅਸੀਂ, ਉਹ ਬੁਲਾਏ ਹੋਏ ਨੇ, ਅਸੀਂ ਗੁਜਰਾਤ ਗਏ, ਦੱਸਿਆ ਤਾਂ ਹੈ ਤੁਹਾਨੂੰ।
ਪਰ ਹੁਣ ਲੋਕ ਕੋਆਪਰੇਟ ਕਰਦੇ ਪਏ?
ਹਾਂ, ਕਰ ਰਹੇ ਨੇ, ਠੀਕ ਹੈ।
ਅੱਜ ਵੱਡਾ ਐਕਸ਼ਨ ਫਿਰਦਾ ਨਜ਼ਰ ਆ ਰਿਹਾ ਤੇ ਕਾਰਵਾਈ ਕਹਿ ਸਕਦਾ ਕਿ ਅੰਮ੍ਰਿਤਸਰ ਦੇ ਵਿੱਚ ਹੁੰਦੀ ਨਜ਼ਰ ਆ ਰਹੀ ਆ ਕਿ ਜਿੰਨੇ ਵੀ ਵਾਧੇ ਹੈਗੇ ਨੇ, ਉਹਨਾਂ ਵਾਧਿਆਂ ਦੇ ਉੱਪਰ ਅੱਜ ਜੇਸੀਬੀ ਫਿਰਦੀ ਨਜ਼ਰ ਆ ਰਹੀ ਆ। ਆ ਦੇਖ ਸਕਦੇ ਹੋ ਕਿ ਜਿੰਨੇ ਵੀ ਵਾਧੇ ਹੈਗੇ ਨੇ, ਜੇਸੀਬੀ ਫਿਰਦੀ ਨਜ਼ਰ ਆ ਰਹੀ ਹੈ। ਤੇ ਦੂਜੇ ਪਾਸੇ ਜੇ ਗੱਲ ਕੀਤੀ ਗਈ ਇੱਥੋਂ ਦੇ ਲੋਕਾਂ ਦੇ ਨਾਲ, ਤੇ ਲੋਕ ਵੀ ਇਹ ਗੱਲ ਕਹਿ ਰਹੇ ਨੇ ਕਿ ਸਾਨੂੰ ਕੋਈ ਨੋਟਿਸ ਨਹੀਂ ਕੱਢਿਆ ਗਿਆ, ਪਰ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਜਾਂ ਤਹਿਸੀਲਦਾਰ, ਉਹਨਾਂ ਦੇ ਵੱਲੋਂ ਲਿਵਿੰਗ india ਦੇ ਉੱਪਰ ਵੱਡਾ ਬਿਆਨ ਦਿੱਤਾ ਗਿਆ ਕਿ ਪਹਿਲਾਂ ਲੋਕਾਂ ਨੂੰ ਅਵੇਅਰ ਕੀਤਾ ਗਿਆ ਸੀ, ਲੋਕਾਂ ਨੂੰ ਸਮਝਾਇਆ ਗਿਆ ਸੀ ਕਿ ਜਿੰਨਾ ਵਾਧਾ ਹੈਗਾ ਉਹਨੂੰ ਆਪ ਖਤਮ ਕੀਤਾ ਜਾਵੇ, ਪਰ ਉਸ ਦੇ ਬਾਵਜੂਦ ਵੀ ਲੋਕਾਂ ਨੇ ਢਿੱਲ ਪਾ ਛੱਡੀ। ਪਰ ਅੱਜ ਵੱਡਾ ਐਕਸ਼ਨ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਹਾਈ ਕੋਰਟ ਦੇ ਜਿਹੜੇ ਕਾਨੂੰਨ ਨੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਜਿੰਨੇ ਵੀ ਨਿਊ ਅੰਮ੍ਰਿਤਸਰ ਦੇ ਵਿੱਚ ਘਰ ਵਾਧਾ ਹੈਗਾ ਨੇ, ਉਹਨਾਂ ਨੂੰ ਜਿਹੜਾ ਕਿ ਖਤਮ ਕੀਤਾ ਜਾਵੇ। ਕੈਮਰਾਮੈਨ ਮਨੋਜ ਦੇ ਨਾਲ Majinder Singh, living India news, Amritsar.